ਗੋਇੰਦਵਾਲ ਵਾਲੇ ਥਰਮਲ ਪਲਾਂਟ ਤੋਂ ਸੱਤ ਰੁਪਏ ਅੱਠ ਪੈਸੇ ਬਿਜਲੀ ਪਰ ਯੂਨਿਟ ਪੈਂਦੀ ਸੀ, ਉਹ ਇੱਕ ਜਨਵਰੀ ਤੋਂ ਜਿੱਦੇ ਸਾਈਨ ਹੋ ਗਏ ਚਾਰ ਰੁਪਏ ਪੰਜਾਹ ਪੈਸੇ ਤੇ ਆ ਗਏ, ਕਿਉਂਕਿ ਉਹਨਾਂ ਨੂੰ ਕੋਲਾ ਇੱਧਰ ਉੱਧਰੋਂ ਲੈਣਾ ਪੈਂਦਾ, ਉਹਨਾਂ ਤੋਂ ਨਹੀਂ ਚੱਲ ਰਿਹਾ ਥਰਮਲ ਪਲਾਂਟ। ਅਸੀਂ ਕਿਹਾ ਵੀ ਆਪਾਂ ਖਰੀਦ ਲੈਂਦੇ, ਕੋਲਾ ਆਪਣੇ ਕੋਲ ਹੈਗਾ। ਹੁਣ ਤਿੰਨ ਸਰਕਾਰੀ ਨੇ, ਦੋ ਰਹਿ ਗਏ। ਉਹਨਾਂ ਦੋ ਨੂੰ ਵੀ ਕਹਿਤਾ ਜੇ ਕਦੇ ਮੂਡ ਹੋਵੇ ਸਾਡੇ ਨਾਲ ਗੱਲ ਕਰ ਲਿਓ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮਾਲ ਗੱਡੀ ਹੁੰਦੀ ਹੈ ਨਾ, ਉਹ ਜਦੋਂ ਖਾਲੀ ਹੁੰਦੀ ਹੈ, ਖਾਲੀ ਡੱਬੇ ਸਭ ਤੋਂ ਵੱਧ ਖੜਕਾ ਕਰਦੇ ਨੇ। ਜਦੋਂ ਮਾਲ ਗੱਡੀ ਭਰ ਜਾਂਦੀ ਹੈ, ਆਰਾਮ ਨਾਲ ਲੰਘ ਜਾਂਦੀ ਹੈ। ਸੋ ਇਹਨਾਂ ਡੱਬੇ ਖਾਲੀ ਹੋ ਗਏ, ਵੋਟਾਂ ਡੱਬੇ ਵੀ ਖਾਲੀ ਨੇ, ਤਾਂ ਖੜਕਾ ਤਾਂ ਕਰਨਗੇ ਹੀ ਫਿਰ, ਉਹ ਖੜਕਾ ਕਰੀ ਜਾਣ, ਫਿਰ ਜੋ ਮਰਜ਼ੀ ਕਹੀ ਜਾਣ। ਦੋ ਬੰਦਿਆਂ ਨੇ, ਕੈਪਟਨ ਤੇ ਬਾਦਲ, ਪੱਚੀ ਸਾਲ ਰਹੇ ਨੇ, ਪੰਦਰਾਂ ਉਹ ਦਸ ਉਹ, ਪੱਚੀ ਸਾਲਾਂ 'ਚ ਉਹਨਾਂ ਨੇ ਲੋਕਾਂ ਨੂੰ ਉਦਾਸ ਕਰਤਾ, ਕਿਉਂਕਿ ਕੋਈ ਉਮੀਦ ਦੀ ਕਿਰਨ ਤਾਂ ਦੱਸੀ ਹੋਈ ਨਹੀਂ। ਨੌ ਸਾਢੇ ਨੌ ਸਾਲ ਤਾਂ ਕੱਲਾ ਖਜ਼ਾਨਾ ਮੰਤਰੀ ਇਹੀ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਆਓ ਆਪਾਂ ਇਕੱਠੇ ਖੜੇ ਹੋਈਏ ਯਾਰ। ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ ਇੱਕ ਸੂਬਾ ਬਣੂਗਾ, ਬਹੁਤ ਜਲਦੀ।
ਪੰਜਾਬ ਸਰਕਾਰ ਨੇ ਨਵੇਂ ਸਾਲ ਦੀ ਪਹਿਲੀ ਸਵੇਰ ਗੋਇੰਦਵਾਲ ਸਾਹਿਬ ਦੇ ਨਿੱਜੀ ਥਰਮਲ ਪਲਾਂਟ ਨੂੰ ਆਪਣਾ ਬਣਾਇਆ ਤਾਂ ਵਿਰੋਧੀਆਂ ਨੇ ਇਸ ਦਾ ਵਿਰੋਧ ਕੀਤਾ। ਨਵਜੋਤ ਸਿੰਘ ਸਿੱਧੂ ਨੇ ਇਸ ਨੂੰ ਚਿੱਟਾ ਹਾਥੀ ਦੱਸਿਆ ਤਾਂ ਕਈਆਂ ਨੇ ਇਸ ਨੂੰ ਖਜ਼ਾਨੇ ਤੇ ਭਾਰ ਦੱਸਿਆ। ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਦੇ ਵਿਰੋਧ ਦਾ ਜਵਾਬ ਦਿੱਤਾ ਹੈ। CM ਮਾਨ ਨੇ ਦਾਅਵਾ ਕੀਤਾ ਹੈ ਕਿ ਪਲਾਂਟ ਦੀ ਖਰੀਦ ਤੋਂ ਪਹਿਲਾਂ ਜਿਹੜੀ ਬਿਜਲੀ ਪੰਜਾਬ ਨੂੰ ਸੱਤ ਰੁਪਏ ਦੇ ਕਰੀਬ ਮਿਲਦੀ ਸੀ, ਉਹੀ ਬਿਜਲੀ ਹੁਣ ਸਾਢੇ ਚਾਰ ਰੁਪਏ ਮਿਲਣ ਲੱਗੀ ਹੈ। CM ਮਾਨ ਨੇ ਐਲਾਨ ਕੀਤਾ ਕਿ ਸਰਕਾਰ ਪੰਜਾਬ ਦੇ ਬਾਕੀ ਬਚੇ ਦੋ ਨਿੱਜੀ ਥਰਮਲ ਪਲਾਂਟਾਂ ਨੂੰ ਵੀ ਖਰੀਦਣ ਲਈ ਤਿਆਰ ਹੈ।
ਪਹਿਲੀ ਵਾਰ ਹੋਇਆ ਹਿਸਟਰੀ 'ਚ, ਪੰਜਾਬ ਦੀ ਹਿਸਟਰੀ 'ਚ ਵੀ, ਦੇਸ਼ 'ਚ ਵੀ ਨਹੀਂ ਕਦੇ ਹੋਇਆ ਇਦਾਂ। ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਉਹ ਸਰਕਾਰੀ ਅਦਾਰਿਆਂ ਨੂੰ, ਜਿਵੇਂ ਤੁਹਾਡਾ ਡਿਪਾਰਟਮੈਂਟ ਵੀ ਹੈ ਸਹਿਕਾਰਤਾ ਵਾਲਾ, ਘਾਟੇ ਵਾਲਾ ਸੌਦਾ ਦਿਖਾ ਕੇ ਪ੍ਰਾਈਵੇਟ ਦੋਸਤਾਂ ਨੂੰ ਵੇਚ ਦਿੰਦੇ ਨੇ। ਤੇ ਅਸੀਂ ਚੜ੍ਹਦੇ ਸਾਲ ਪਹਿਲੀ ਜਨਵਰੀ ਨੂੰ ਖੁਸ਼ਖਬਰੀ ਦਿੱਤੀ ਹੈ, ਉਲਟੀ ਗੰਗਾ ਪੰਜਾਬ 'ਚ ਵਹਾਈ ਹੈ ਕਿ ਪਹਿਲੀ ਵਾਰ ਹੋਇਆ ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ, ਕਿਉਂਕਿ ਉਹ ਘਾਟੇ ਸੀ। ਅਸੀਂ ਕਿਹਾ ਅਸੀਂ ਚਲਾ ਕੇ ਦਿਖਾਵਾਂਗੇ ਤੁਹਾਨੂੰ, ਸਾਨੂੰ ਫੜਾਓ ਇਹਨੂੰ। ਸੋ ਸਾਡੇ ਕੋਲੇ ਕੋਲਾ ਆਪਣਾ ਹੈਗਾ। ਝਾਰਖੰਡ ਦੇ ਵਿੱਚ ਅਸੀਂ ਆਪਣੀ ਜਿਹੜੀ ਕੋਲੇ ਦੀ ਬੰਦ ਪਈ ਖਾਨ ਸੀ, ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ, ਉਹ ਚਲਾਈ। ਉਹਦੇ ਚੋਂ ਸਾਨੂੰ ਕੋਲਾ ਆਉਂਦਾ ਜੀ, ਬਹੁਤ ਕੁਆਲਿਟੀ ਬਹੁਤ ਕਮਾਲ ਦੀ ਹੈ ਉਸ ਕੋਲੇ ਦੀ। ਪਰ ਉਹ ਕੋਲੇ ਨੂੰ ਸਿਰਫ ਤੁਸੀਂ ਸਰਕਾਰੀ ਥਰਮਲ ਪਲਾਂਟ 'ਚ ਹੀ ਵਰਤ ਸਕਦੇ ਹੋ। ਪੰਜਾਬ 'ਚ ਪੰਜ ਨੇ, ਲਹਿਰਾ ਮੁਹੱਬਤ, ਰੋਪੜ, ਗੋਇੰਦਵਾਲ ਸਾਹਿਬ, ਰਾਜਪੁਰਾ ਤੇ ਬਠਿੰਡਾ। ਪੰਜੇ ਥਰਮਲ ਪਲਾਂਟਾਂ ਦਾ ਚੋਂ ਤਿੰਨ ਪ੍ਰਾਈਵੇਟ ਸੀ, ਅਸੀਂ ਤਾਂ ਦੋ 'ਚ ਹੀ ਕੋਲਾ ਵਰਤ ਸਕਦੇ ਸੀ। ਕੋਲਾ ਬਹੁਤ ਜ਼ਿਆਦਾ ਸੀ, ਤਾਂ ਸਾਨੂੰ ਕਈ ਵਾਰੀ ਕੋਲ ਮੰਤਰਾਲੇ ਨੂੰ ਇਹ ਕਹਿਣਾ ਪੈਂਦਾ ਸੀ ਕਿ ਤੁਹਾਨੂੰ ਦਸ ਪੰਦਰਾਂ ਦਿਨ ਉਹ ਕਰੋ ਜੀ ਕਿ ਅਸੀਂ ਨਹੀਂ ਕੱਢਣਾ, ਸਾਡੇ ਕੋਲ ਰੱਖਣ ਨੂੰ ਜਗ੍ਹਾ ਨਹੀਂ ਹੈਗੀ।
ਤਾਂ ਫਿਰ ਜਦੋਂ ਆਇਆ, ਪਤਾ ਲੱਗਿਆ ਕਿ ਉਹ ਜਿਹੜੇ, ਕਿਉਂਕਿ ਉਹਨਾਂ ਨੂੰ ਕੋਲਾ ਇੱਧਰ ਉੱਧਰੋਂ ਲੈਣਾ ਪੈਂਦਾ, ਉਹਨਾਂ ਤੋਂ ਨਹੀਂ ਚੱਲ ਰਿਹਾ ਥਰਮਲ ਪਲਾਂਟ। ਅਸੀਂ ਕਿਹਾ ਵੀ ਆਪਾਂ ਖਰੀਦ ਲੈਂਦੇ, ਕੋਲਾ ਆਪਣੇ ਕੋਲ ਹੈਗਾ। ਹੁਣ ਤਿੰਨ ਸਰਕਾਰੀ ਨੇ, ਦੋ ਰਹਿ ਗਏ। ਉਹਨਾਂ ਦੋ ਨੂੰ ਵੀ ਕਹਿਤਾ, ਜੇ ਕਦੇ ਮੂਡ ਹੋਵੇ ਸਾਡੇ ਨਾਲ ਗੱਲ ਕਰ ਲਿਓ। ਤੇ ਮਹਿੰਗੇ ਮਹਿੰਗੇ ਉਹਨਾਂ ਨਾਲ ਐਗਰੀਮੈਂਟ ਕੀਤੇ ਹੋਏ ਨੇ, ਉਹਨਾਂ ਦਾ ਵੀ ਜਾਂਚ ਹੈ, ਵਿਸ਼ਾ ਹੋ ਰਿਹਾ। ਜਿਹੜੀ ਗੋਇੰਦਵਾਲ ਵਾਲੇ ਥਰਮਲ ਪਲਾਂਟ ਤੋਂ ਸੱਤ ਰੁਪਏ ਅੱਠ ਪੈਸੇ ਬਿਜਲੀ ਪਰ ਯੂਨਿਟ ਪੈਂਦੀ ਸੀ, ਉਹ ਇੱਕ ਜਨਵਰੀ ਤੋਂ ਜਿੱਦੇ ਸਾਈਨ ਹੋ ਗਏ, ਚਾਰ ਰੁਪਏ ਪੰਜਾਹ ਪੈਸੇ ਤੇ ਆ ਗਈ ਉਹੀ। ਤੇ ਲੋਕਾਂ ਨੂੰ ਬਿਜਲੀ ਦੇਵਾਂਗੇ, ਫ੍ਰੀ ਚ ਦੇਵਾਂਗੇ।
ਇੰਨਾ ਹੀ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧ ਕਰਨ ਵਾਲਿਆਂ ਨੂੰ ਖਾਲੀ ਡੱਬੇ ਤੱਕ ਕਹਿ ਦਿੱਤਾ। CM ਮਾਨ ਨੇ ਕਿਹਾ ਕਿ ਵਿਰੋਧ ਕਰਨ ਵਾਲੇ ਖਾਲੀ ਡੱਬੇ ਨੇ ਅਤੇ ਖਾਲੀ ਡੱਬੇ ਖੜਕਾ ਕਰਦੇ ਹੁੰਦੇ ਨੇ, ਪਰ ਉਹ ਪੰਜਾਬ ਨੂੰ ਬਹੁਤ ਜਲਦ ਦੇਸ਼ ਦਾ ਨੰਬਰ ਇੱਕ ਸੂਬਾ ਬਣਾ ਕੇ ਰਹਿਣਗੇ।
ਸੋ ਇਸ ਗੱਲੋਂ ਬਿਲਕੁਲ ਬੇਫਿਕਰ ਰਹੋ। ਜਦੋਂ ਆਊਗਾ ਪੰਜਾਬ ਦਾ ਫੈਸਲਾ, ਹਰ ਰੋਜ਼ ਆਉਂਦਾ ਕੋਈ ਨਾ ਕੋਈ, ਉਹ ਲੋਕ ਲੋਕ ਪੱਖੀ ਹੁੰਦਾ। ਅੱਜ ਵੀ ਆਉਣ ਤੋਂ ਪਹਿਲਾਂ ਲਗਭਗ ਸੱਤਰ ਅੱਸੀ ਫਾਈਲਾਂ ਸਾਈਨ ਕਰਕੇ ਆਇਆ ਔਰ ਹਰ ਫਾਈਲ ਦੇ ਵਿੱਚ ਇਹ ਪੁੱਛਦਾ ਹੁੰਦਾ, ਇਹਦਾ ਲੋਕਾਂ ਨੂੰ ਕੀ ਫਾਇਦਾ ਹੈ? ਇਹ ਆਹ ਫਾਇਦਾ ਜੀ ਇਹਦਾ, ਫਿਰ ਠੀਕ ਹੈ, ਮੈਂ ਸਾਈਨ ਕਰ ਦੇਣਾ। ਇਦੋਂ ਬਦਕਿਸਮਤੀ ਇਹ, ਇਦੋਂ ਪਹਿਲਾਂ ਵਾਲੇ ਪੁੱਛਦੇ ਜੀ ਮੇਰਾ ਕੀ ਫਾਇਦਾ ਹੈ, ਮੇਰੇ ਪਰਿਵਾਰ ਦਾ ਕੀ ਫਾਇਦਾ ਹੈ, ਮੇਰੇ ਭਤੀਜੇ ਦਾ ਕੀ ਫਾਇਦਾ ਹੈ, ਮੇਰੇ ਸਾਲੇ ਦਾ ਕੀ ਫਾਇਦਾ ਹੈ, ਮੇਰੇ ਜੀਜੇ ਦਾ ਕੀ ਫਾਇਦਾ ਹੈ। ਉਹ ਆਹ ਦੇਖਦੇ ਰਹੇ, ਉਹ ਆਹ ਦੇਖਦੇ ਰਹੇ ਬਸ। ਸੋ ਇਸ ਕਰਕੇ ਹੁਣ ਸਭ ਤੋਂ ਵੱਧ ਤੜਫਦੇ ਵੀ ਉਹੀ ਨੇ। ਰੋਜ਼ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਤੜਕੇ ਉੱਠ ਕੇ, ਤੜਕੇ ਉੱਠ ਕੇ ਲੱਗ ਜਾਂਦੇ ਆ, ਐਂ ਕਿਉਂ ਕਰਤਾ, ਉਹ ਕਿਉਂ ਕਰਤਾ। ਮੈਂ ਤਾਂ ਇਹੀ ਕਹੂੰਗਾ, ਜਿਹੜੀ ਮਾਲ ਗੱਡੀ ਹੁੰਦੀ ਹੈ ਨਾ, ਉਹ ਜਦੋਂ ਖਾਲੀ ਹੁੰਦੀ ਹੈ, ਖਾਲੀ ਡੱਬੇ ਸਭ ਤੋਂ ਵੱਧ ਖੜਕਾ ਕਰਦੇ ਨੇ। ਜਦੋਂ ਮਾਲ ਗੱਡੀ ਭਰ ਜਾਂਦੀ ਹੈ, ਆਰਾਮ ਨਾਲ ਲੰਘ ਜਾਂਦੀ ਹੈ। ਸੋ ਇਹਨਾਂ ਡੱਬੇ ਖਾਲੀ ਹੋ ਗਏ ਹੁਣ, ਇਹਨਾਂ ਡੱਬੇ ਖਾਲੀ ਨੇ, ਵੋਟਾਂ ਡੱਬੇ ਵੀ ਖਾਲੀ ਨੇ, ਫਿਰ ਖੜਕਾ ਤਾਂ ਕਰਨਗੇ ਹੀ, ਫਿਰ ਉਹ ਖੜਕਾ ਕਰੀ ਜਾਣ, ਫਿਰ ਜੋ ਮਰਜ਼ੀ ਕਹੀ ਜਾਣ। ਤੇ ਪੰਜਾਬੀ ਜਿਹੜੇ ਹੱਸਦੇ ਖੇਡਦੇ ਉਦਾਸ ਹੋ ਗਏ ਸੀਗੇ, ਪੰਜਾਬੀਆਂ ਦੇ ਚਿਹਰੇ ਨਾ ਉਦਾਸ ਹੋ ਗਏ ਸੀ, ਕਿਉਂਕਿ ਪੱਚੀ ਸਾਲ ਤਾਂ ਦੋ ਬੰਦਿਆਂ ਨੇ ਰਾਜ ਕੀਤਾ ਨਾ, ਦੋ ਬੰਦਿਆਂ ਨੇ, ਕੈਪਟਨ ਤੇ ਬਾਦਲ ਪੱਚੀ ਸਾਲ ਰਹੇ ਨੇ, ਪੰਦਰਾਂ ਉਹ ਦਸ ਉਹ, ਪੱਚੀ ਸਾਲਾਂ 'ਚ ਉਹਨਾਂ ਨੇ ਲੋਕਾਂ ਨੂੰ ਉਦਾਸ ਕਰਤਾ, ਕਿਉਂਕਿ ਕੋਈ ਉਮੀਦ ਦੀ ਕਿਰਨ ਤਾਂ ਦੱਸੀ ਹੋਈ ਨਹੀਂ। ਨੌ ਸਾਢੇ ਨੌ ਸਾਲ ਤਾਂ ਕੱਲਾ ਖਜ਼ਾਨਾ ਮੰਤਰੀ ਇਹੀ ਕਹੀ ਗਿਆ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਫਿਰ ਦੱਸੋ ਕੀ ਕੀ ਖੁਸ਼ੀ ਹੋਊਗੀ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਫਿਰ ਬੱਚੇ ਕੀ ਕਰਨਗੇ? ਉਹ ਚਲੋ ਯਾਰ ਫਿਰ ਹੋਰ ਕਿਤੇ ਦੇਖਦੇ ਹਾਂ, ਕਿਤੇ ਇੱਧਰ ਉੱਧਰ ਜਾਂਦੇ ਹਾਂ। ਪੋਜ਼ਿਟਿਵਿਟੀ ਨਹੀਂ ਕਦੇ ਦਿੱਤੀ ਇਹਨਾਂ ਨੇ। ਸੋ ਇਸ ਕਰਕੇ ਦੋ ਚਾਰ ਬੰਦਿਆਂ ਕਰਕੇ ਆਪਾਂ ਡਰਨਾ ਡਰ ਗਏ ਉਹਨਾਂ ਤੋਂ।
ਆਓ ਆਪਾਂ ਇਕੱਠੇ ਖੜੇ ਹੋਈਏ ਯਾਰ। ਮੈਂ ਨਹੀਂ ਕਹਿੰਦਾ ਕਿ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਤੋੜ ਕੇ ਜੋੜ ਕੇ। ਇਹੀ ਪੰਜਾਬ ਬਹੁਤ ਜਲਦੀ ਦੇਸ਼ ਦਾ ਨੰਬਰ ਇੱਕ ਸੂਬਾ ਬਣੂਗਾ, ਬਹੁਤ ਜਲਦੀ।
ਇਸ ਦੌਰਾਨ CM ਮਾਨ ਨੇ ਪੰਜਾਬ ਦੀਆਂ ਝਾਕੀਆਂ ਨੂੰ ਛੱਬੀ ਜਨਵਰੀ ਪਰੇਡ ਚੋਂ ਬਾਹਰ ਕੱਢਣ ਨੂੰ ਲੈ ਕੇ ਵੀ ਭਾਜਪਾ ਸਰਕਾਰ ਤੇ ਨਿਸ਼ਾਨੇ ਸਾਧੇ। ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਛੱਬੀ ਜਨਵਰੀ ਤੋਂ ਬਾਅਦ ਉਹੀ ਝਾਕੀਆਂ ਪੰਜਾਬ ਦੀ ਗਲੀ-ਗਲੀ ਘੁਮਾਈਆਂ ਜਾਣਗੀਆਂ।
ਆ ਛੱਬੀ ਜਨਵਰੀ ਵਾਲੀਆਂ ਝਾਕੀਆਂ ਕਹਿੰਦੇ ਰਿਜੈਕਟਡ। ਭਗਤ ਸਿੰਘ ਜੀ ਦੀ ਝਾਕੀ ਬਣਾਈ, ਉਹ 'ਚ ਊਧਮ ਸਿੰਘ ਜੀ, ਉਹਦੇ 'ਚ ਕਰਤਾਰ ਸਿੰਘ ਸਰਾਭਾ ਜੀ, ਲਾਲਾ ਲਾਜਪਤ ਰਾਏ ਜੀ, ਉਹ 'ਚ ਜਲਿਆਂਵਾਲੇ ਬਾਗ ਦਾ ਸਾਕਾ, ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਦਿਖਾਇਆ। ਫਿਰ ਦੂਜੇ 'ਚ ਮਾਈ ਭਾਗੋ, ਉਹ ਜਿਹੜੀ ਪਹਿਲੀ ਸਿੱਖ ਵਾਰੀਅਰ ਲੇਡੀ ਸੀਗੀ, ਉਹ ਘੋੜੇ ਦੇ ਉੱਤੇ ਉਹਨੇ ਬਹੁਤ ਵਧੀਆ ਉਹਨਾਂ ਦੀ ਝਾਕੀ ਬਣਾਈ ਅਸੀਂ। ਤੇ ਮਾਈ ਭਾਗੋ ਟ੍ਰੇਨਿੰਗ ਸੈਂਟਰ ਚੱਲਦਾ ਫੌਜ ਦੇ ਵਿੱਚ ਕੁੜੀਆਂ ਭਰਤੀ ਕਰਨ ਦਾ ਮੋਹਾਲੀ 'ਚ, ਉਹ ਵੀ ਅਸੀਂ ਦਿਖਾਇਆ ਨਾਰੀ ਸ਼ਕਤੀ ਦੇ ਤੌਰ ਤੇ, ਠੀਕ ਹੈ ਨਾ। ਪੰਜਾਬ ਦਾ ਕਲਚਰ ਦਿਖਾਇਆ, ਰਿਜੈਕਟ ਕਰਤੀਆਂ। ਹੇ ਇਹ ਕੌਣ ਬੰਦੇ ਨੇ ਵੀ ਜਿਹੜੇ ਭਗਤ ਸਿੰਘ ਨੂੰ ਰਿਜੈਕਟ ਕਰ ਦਿੰਦੇ ਨੇ? ਇਹਨਾਂ ਦਾ ਕੀ ਦੇਣਾ ਵੀ ਦੇਸ਼ ਨੂੰ? ਮੈਂ ਕੋਈ ਗੱਲ ਨਹੀਂ, ਤੁਸੀਂ ਰਿਜੈਕਟ ਕਰਤੀਆਂ। ਸਾਰੇ ਪੰਜਾਬ 'ਚ ਛੱਬੀ ਜਨਵਰੀ ਤੋਂ ਬਾਅਦ ਨਾ ਸਾਰੇ ਪੰਜਾਬ 'ਚ, ਤੁਹਾਡੇ ਪਿੰਡਾਂ 'ਚ ਵੀ ਝਾਕੀਆਂ ਸਾਰੇ ਪੰਜਾਬ 'ਚ ਦਿਖਾਊਂ ਵੀ ਆਹ ਆਹ ਝਾਕੀਆਂ ਨੇ ਤੇ ਆਹ ਦੇਖ ਲਓ ਇਹ 'ਚ ਕੀ ਗਲਤ ਹੈ। ਸੋ ਇਹ ਮੈਂ ਇਹ ਚਾਹੁੰਦਾ ਕਿ ਸਾਡਾ ਕਲਚਰ, ਸਾਡਾ ਵਿਰਸਾ, ਆਜ਼ਾਦੀਆਂ ਦੇ ਦਿਹਾੜੇ ਪੰਦਰਾਂ ਅਗਸਤ, ਛੱਬੀ ਜਨਵਰੀ, ਆਜ਼ਾਦੀਆਂ ਦੇ ਦਿਹਾੜੇ ਪੰਜਾਬ ਤੋਂ ਬਿਨਾਂ ਕਿਵੇਂ ਮਨਾ ਲਓਗੇ ਯਾਰ ਤੁਸੀਂ? ਨੱਬੇ ਪਰਸੈਂਟ ਕੁਰਬਾਨੀਆਂ ਤਾਂ ਸਾਡੀਆਂ ਨੇ ਜੀ। ਤੁਸੀਂ ਆਜ਼ਾਦੀ ਦਾ ਦਿਹਾੜਾ ਪੰਜਾਬ ਤੋਂ ਬਿਨਾਂ ਮਨਾ ਲਓਗੇ, ਪੰਜਾਬ ਦਾ ਜ਼ਿਕਰ ਕੀਤੇ ਬਿਨਾਂ ਮਨਾ ਲਓਗੇ, ਪੰਜਾਬ ਦੀ ਝਾਕੀ ਤੋਂ ਬਿਨਾਂ ਕਿਵੇਂ ਮਨਾ ਲਓਗੇ ਆਜ਼ਾਦੀਆਂ ਦੇ ਦਿਹਾੜੇ?
ਦੱਸ ਦਈਏ ਕਿ ਮੰਗਲਵਾਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਚੰਡੀਗੜ੍ਹ ਦੇ ਸੈਕਟਰ ਅਠਾਰਾਂ ਸਥਿਤ ਟੈਗੋਰ ਥੀਏਟਰ 'ਚ ਸਹਿਕਾਰਤਾ ਵਿਭਾਗ 'ਚ ਨਿਯੁਕਤ ਹੋਣ ਵਾਲੇ ਪੰਜ ਸੌ ਵੀਹ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇਣ ਪਹੁੰਚੇ ਸੀ। ਜਿੱਥੇ CM ਮਾਨ ਦੇ ਨਿਸ਼ਾਨੇ ਤੇ ਵਿਰੋਧੀ ਤਾਂ ਰਹੇ ਹੀ, ਉੱਥੇ ਹੀ ਉਹਨਾਂ ਪੰਜਾਬ 'ਚ ਆਉਂਦੇ ਦਿਨਾਂ ਅੰਦਰ ਹੋਰ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਐਲਾਨ ਵੀ ਕੀਤਾ। Bureau report, Central Punjab T V.